ਵਿਆਹ ਹੋਣ ਲੱਗਾ ਘਰ ਵਾਲੀ ਕੁੱਟਣ ਲੱਗ ਜਾਂਦੀ ਹੈ। ਪਹਿਲਾਂ ਚੰਡੀਗੜ੍ਹ ਆਉਣ ਤੋਂ ਪਹਿਲਾਂ ਡਰਾਈਵਰ ਜਿਹੜੇ ਨੇ ਜੀਰਕਪੁਰ ਆ ਕੇ ਹੱਥ ਕੰਬਣ ਲੱਗ ਜਾਂਦੇ ਸੀ ਵੀ ਹੁਣ ਚੰਡੀਗੜ੍ਹ ਆ ਗਿਆ, ਇੱਥੇ ਤਾਂ ਕੋਈ ਨਾ ਕੋਈ ਤਾਂ ਗਲਤੀ ਮੈਥੋਂ ਹੋਊਗੀ। ਉਧਰੋਂ ਖਰੜ ਆ ਕੇ ਹੱਥਾਂ ਕੰਬਣ ਲੱਗ ਜਾਂਦੇ ਸੀ ਵੀ ਯਾਰ ਅੱਗੇ ਜਾਣਾ ਔਖਾ ਹੋ ਜਾਊਗਾ, ਅੱਜ ਚੰਡੀਗੜ੍ਹ ਹੈ ਜੀ। ਉਹ ਚੰਡੀਗੜ੍ਹ ਕਿਹੜਾ ਕੋਈ ਕੁੱਟਦੇ ਮਾਰਦੇ, ਡੰਡੇ ਹੀ ਹੈ ਨਹੀਂ ਇਹਨਾਂ ਕੋਲ ਤਾਂ। ਆਪਣੇ ਕੋਲ ਹਜੇ ਡੰਡੇ ਹੁੰਦੇ ਆ, ਇਹਨਾਂ ਕੋਲ ਡੰਡੇ ਹੀ ਹੈ ਨਹੀਂ, ਇਹਨਾਂ ਕੋਲ ਪੈਨ ਹੈ, ਉਹ ਬਹੁਤ ਖਤਰਨਾਕ ਹੈ। ਪੈਨ ਦੀ ਮਾਰ ਬਹੁਤ ਜ਼ਿਆਦਾ ਖਤਰਨਾਕ, ਕਲਮ ਦੀ ਮਾਰ। ਫਿਰ ਜਦੋਂ ਤਿੰਨ ਵਾਰੀ ਚੰਡੀਗੜ੍ਹ ਆਉਣਾ ਪੈਂਦਾ, ਫਿਰ ਸਾਰਾ ਦਿਨ ਇੱਥੇ ਚਲਾਨ ਭੁਗਤਣ ਤੇ ਲੱਗਦਾ। ਉਸ ਵੇਲੇ ਫਿਰ ਬੰਦਾ ਯਾਦ ਕਰਦਾ ਜੇ ਉਹਦੇ ਲਾਲ ਬੱਤੀ ਨਾ ਲੰਘਦੇ, ਆਹ 3 ਦਿਨ ਬਚ ਜਾਂਦੇ ਆਪਣੇ। ਡੰਡੇ ਦਾ ਕੀ, ਉਹ ਤਾਂ ਸ਼ਾਮ ਤੱਕ ਠੀਕ ਹੋ ਜਾਂਦਾ, ਨੀਲ ਜਿਹੀ ਪੈਂਦਾ ਹੋਣਾ, ਇਹ ਕੋਈ ਕਿਹੜੀ ਗੱਲ ਹੈ। ਨਾਲੇ ਇਹ ਤਾਂ ਆਪਣੇ ਕਲਚਰ 'ਚ ਹੁਣ ਪਹਿਲੇ ਦਿਨ ਹੋਈ ਹੈ ਜੀ, ਛੋਟੇ ਹੁੰਦੇ ਨੂੰ ਮਾਂ ਕੁੱਟਦੀ ਹੈ।